UK study visa ਦੀ ਗੱਲ ਕਰਾਂਗੇ ਆਪਾਂ, may and September intake ਦੀ ਤਾਂ ਗੱਲ ਕਰਾਂਗੇ, ਪਰ ਨਾਲ ਦੀ ਨਾਲ ਚੇਂਜਸ ਜਿਹੜੇ ਅਪਡੇਟ ਹੋਏ ਨੇ ਉਹਨਾਂ ਦੇ ਉੱਪਰ ਫੋਕਸ ਕਰਦੇ ਹੋਏ ਜ਼ਰੂਰ ਇਹ ਵੀ ਗੱਲ ਕਰਾਂਗੇ ਕਿ ਜਿਹੜੇ ਚੇਂਜਸ ਨੇ ਇਹ ਸਟੂਡੈਂਟਸ ਲਈ ਕਿਸ ਤਰ੍ਹਾਂ ਨਾਲ ਚੰਗੇ ਨੇ ਜਾਂ ਫਿਰ ਸਟੂਡੈਂਟਸ ਨੂੰ ਕਿਹੜੀ ਗੱਲਾਂ ਦਾ ਹੁਣ ਧਿਆਨ ਜ਼ਰੂਰ ਰੱਖਣਾ ਪਏਗਾ ਜਾਂ ਫਿਰ ਕਿੱਥੇ ਆ ਕੇ ਥੋੜੀ ਸਟ੍ਰਿਕਟਨੈਸ ਹੋ ਗਈ ਹੈ। ਗੱਲ ਨਾਲ ਦੀ ਨਾਲ ਇਹ ਵੀ ਕਰਨੀ ਹੈ, ਜਿਹੜੇ ਬਹੁਤ ਸਾਰੇ ਸਟੂਡੈਂਟਸ ਦੇ ਸਵਾਲ ਨੇ ਕਿ without ielts ਆਪਸ਼ਨ ਬਾਰੇ ਵੀ ਸਾਨੂੰ ਦੱਸਿਆ ਜਾਏ ਜੇਕਰ ਚੰਗੀਆਂ ਆਪਸ਼ਨਸ ਅਵੇਲੇਬਲ ਨੇ। ਸੋ ਕੋਸ਼ਿਸ਼ ਕਰਾਂਗੇ ਜਿੰਨੇ ਵੀ ਸਵਾਲ uk ਨੂੰ ਲੈ ਕੇ ਤੁਹਾਡੇ ਸਾਡੇ ਤੱਕ ਆਏ ਹੋਏ ਨੇ, ਉਹਨਾਂ ਸਾਰੇ ਹੀ ਸਵਾਲਾਂ ਦੇ ਜਵਾਬ ਅੱਜ ਦੀ ਵੀਡੀਓ ਜ਼ਰੀਏ ਤੁਹਾਡੇ ਨਾਲ ਸਾਂਝੇ ਕਰੀਏ। ਬਹੁਤ ਬਹੁਤ ਸਵਾਗਤ ਹੈ ਜੀ, ਮੈਂ ਹਾਂ Harjot Kaur ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਚੋਪੜਾ ਕੰਸਲਟੈਂਸੀ ਤੋਂ abroad education advisor Mister Udit Chopra ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਉਦਿਤ ਜੀ, ਸਭ ਤੋਂ ਪਹਿਲਾਂ ਆਪਾਂ ਚੇਂਜਸ ਦੀ ਹੀ ਗੱਲ ਕਰ ਲਈਏ। ਵੈਸੇ ਤਾਂ ਆਪਾਂ ਦੇਖ ਰਹੇ ਹਾਂ ਕਿ ਹੁਣ ਤਕਰੀਬਨ ਹਰ ਕੰਟਰੀ ਹੀ ਆਪਣੇ ਰੂਲਸ ਅਪਡੇਟ ਕਰਦੀ ਜਾ ਰਹੀ ਹੈ। ਸਟੂਡੈਂਟਸ ਉਸ ਦੇ ਨਾਲ ਥੋੜੇ ਕਨਫਿਊਜ਼ ਵੀ ਨਜ਼ਰ ਆ ਰਹੇ ਨੇ, ਥੋੜੇ ਪਰੇਸ਼ਾਨ ਵੀ ਨੇ। ਹਾਲਾਂਕਿ ਜਿਨ੍ਹਾਂ ਦੀ ਚੰਗੀ ਪ੍ਰੋਫਾਈਲਸ ਹੈ ਉਹਨਾਂ ਲਈ ਤਾਂ ਪ੍ਰੋਸੈਸ ਵਧੀਆ ਹੈ ਹੀ ਹੈ, ਉਹਨਾਂ ਨੂੰ ਕੋਈ ਡਰ ਫਿਕਰ ਦੀ ਗੱਲ ਇੱਥੇ ਨਹੀਂ ਲੱਗ ਰਹੀ ਹੈ। ਪਰ ਆਪਾਂ ਖਾਸ ਤੌਰ ਤੇ ਹੁਣ uk ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਦੇ ਚੇਂਜਸ ਰੂਲਸ ਦੇ ਵਿੱਚ ਦੇਖੇ ਜਾ ਰਹੇ ਨੇ, ਸਟੂਡੈਂਟਸ ਦੇ ਬੈਨੀਫਿਟ ਵਿੱਚ ਨੇ ਜਾਂ ਫਿਰ ਸਟੂਡੈਂਟਸ ਲਈ ਥੋੜੇ ਸਟ੍ਰਿਕਟ ਹੁੰਦੇ ਨਜ਼ਰ ਆ ਰਹੇ ਨੇ? ਕੀ ਸਟੂਡੈਂਟਸ ਨੂੰ ਕੋਈ ਫਾਇਦਾ ਹੁੰਦਾ ਨਜ਼ਰ ਆ ਰਿਹਾ ਇਹਨਾਂ ਚੇਂਜਸ ਦੇ ਨਾਲ?
ਦੇਖੋ ma'am, UK, we respect UK immigration, we respect the way UK works, because consultant ਨੂੰ ਬੜੀ ਚੰਗੀ ਰਾਹਤ ਹੁੰਦੀ ਹੈ ਜਦੋਂ ਅਸੀਂ ਜਦ ਜਦ ਵੀ ਇੱਕ UK student visa apply ਕਰ ਰਿਹਾ ਹੁੰਦਾ ਹੈ, because ਉਹਨੂੰ ਪਤਾ ਹੁੰਦਾ ਕਿ ਅਬ ਜਿਹੜੇ ਆਪਾਂ 100 ਵੀਜ਼ਾ ਵੀ ਲਾਈਏ ਤਾਂ more than 90% success rate ਹੈਗੀ ਹੈ। ਬਟ ਰਾਈਟ now ਜੇ success rate ਵੀ ਹੈਗੀ ਹੈ ਤਾਂ ਪਿੱਛੋਂ uk ਨੇ ਕਾਫੀ ਬੈਰੀਅਰਸ ਵੀ ਕ੍ਰੀਏਟ ਕੀਤੇ ਹੈ। ਫੋਰ ਐਗਜ਼ਾਮਪਲ, spouse visa ਉਹਨਾਂ ਨੇ ਬੰਦ ਕਰਤਾ ਜਨਵਰੀ ਵਿੱਚ, ਤੁਹਾਨੂੰ ਪਤਾ ਹੋਣਾ। ਸੋ ਰਾਈਟ now ਇੱਕ ਹੋਰ ਵੀ ਨਵੀਂ ਖਬਰ ਦੇਖਣ ਸੁਣਨ ਨੂੰ ਮਿਲ ਰਹੀ ਹੈ, ਜਿਹਦੇ ਵਿੱਚ ਉਹ ਕਹਿ ਰਹੇ ਕਿ ਇੱਕ ਕਮੇਟੀ 14 ਮਈ ਨੂੰ ਬੈਠੇਗੀ, ਜਿਹਦੇ ਵਿੱਚ ਉਹ ਕਹਿ ਰਿਹਾ ਹੋ ਸਕਦਾ ਹੈ ਕਿ ਬਈ ਪੋਸਟ ਸਟੱਡੀ ਵਰਕ ਪਰਮਿਟ ਬੰਦ ਹੋ ਜਾਏ। ਸੋ ਜੇ ਇਹ ਚੀਜ਼ ਹੁੰਦੀ ਹੈ ਤਾਂ ਇੱਕ ਬਹੁਤ ਵੱਡਾ ਇੱਕ ਲਾਸ ਹੋ ਸਕਦਾ ਹੈ ਸਾਡੀ ਕਮਿਊਨਿਟੀ ਨੂੰ, ਕਿਉਂਕਿ ਜਿਹੜਾ ਵੀ ਬੱਚਾ ਹੁਣ ਇੱਥੋਂ ਜਾਂਦਾ ਹੈ ਪੜ੍ਹਾਈ ਪੂਰੀ ਕਰਕੇ, ਉਹਨੂੰ ਇਹੀ ਹੁੰਦਾ ਕਿ ਮੈਂ ਘਰੇ ਪੈਸੇ ਵਾਪਿਸ ਭੇਜਾਂ ਜਾਂ ਆਪਣਾ ਇੱਕ ਬੈਟਰ ਲਾਈਫ ਨੂੰ ਆਪਣਾ ਚਲਾਵਾਂ। ਸੋ ਜਿਵੇਂ ਪਹਿਲਾਂ ਹੁੰਦਾ ਸੀਗਾ 2019 ਤੋਂ 2020 ਤੋਂ ਪਹਿਲਾਂ, ਉਹੀ ਚੀਜ਼ ਦੁਬਾਰਾ ਹੋਏਗੀ। ਤੁਹਾਨੂੰ ਇੱਕ 6 ਮੰਥਸ ਦੀ ਸਟੇ ਬੈਕ ਆਪਸ਼ਨ ਦਿੱਤੀ ਜਾਏਗੀ, ਜਿਹਦੇ ਵਿੱਚ ਤੁਹਾਨੂੰ 6 ਮਹੀਨੇ ਵਿੱਚ ਇੱਕ ਜੌਬ ਲੱਭਣੀ ਹੈ ਜੋ ਟੀਅਰ 2 ਵਿੱਚ ਹੋ, ਟੀਅਰ 2 ਆਪਣਾ ਵਿੱਚ ਆਏ। ਸੋ 32-33 ਹਜ਼ਾਰ ਕੰਪਨੀਆਂ ਹੈਗੀਆਂ ਜੋ ਟੀਅਰ 2 ਵਿੱਚ ਐਪਲੀਕੇਬਲ ਹੈਗੀ ਹੈ। ਜੇ ਉੱਥੇ ਤੁਹਾਨੂੰ ਸਪਾਂਸਰਸ਼ਿਪ ਮਿਲਦੀ ਹੈ ਤਾਂ ਤੁਹਾਡਾ ਜਿਹੜਾ ਵੀਜ਼ਾ ਹੈ ਉਹ ਬੇਸਿਕਲੀ ਆਪਣਾ 3 ਸਾਲ ਦਾ ਐਕਸਟੈਂਡ ਹੋ ਜਾਂਦਾ ਹੈ। ਜੇ ਇਹ ਚੀਜ਼ ਨਹੀਂ ਹੁੰਦੀ, ਤਾਂ then you have to come back to India. So ਇਹ ਵੀ ਸਪੈਕੂਲੇਸ਼ਨ ਦੇਖਣ ਨੂੰ ਮਿਲ ਰਹੀ ਹੈ, because ਤੁਸੀਂ ਮੈਡਮ ਇਹ ਚੀਜ਼ ਦੇਖੋ ਕਿ ਹਰ ਕੰਟਰੀ ਇਹੀ ਕਹਿ ਰਹੀ ਹੈ, ਕੋਰਸ ਨੂੰ ਕੰਪਲੀਟ ਕਰੋ, ਕੋਰਸ ਨੂੰ ਕੰਪਲੀਟ ਕਰੋ, ਕੋਰਸ ਨੂੰ ਕੰਪਲੀਟ ਕਰੋ। ਸੋ ਜੇ ਕੋਰਸ ਕੰਪਲੀਟ ਨਹੀਂ ਹੁੰਦਾ, so that is again a problem for the university, immigration, because ਮੈਂ ਬਹੁਤ ਪੈਸਾ ਇਨਵੈਸਟ ਕੀਤਾ ਹੁੰਦਾ ਇਮੀਗ੍ਰੇਸ਼ਨ ਨੇ ਵੀ, ਯੂਨੀਵਰਸਿਟੀਜ਼ ਨੇ ਵੀ, ਫੈਕਲਟੀ ਨੇ ਵੀ, ਹਰ ਚੀਜ਼ ਨੂੰ ਮੇਨਟੇਨ ਕਰਨ ਲਈ। ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਦਾ ਮਿਸਯੂਜ਼ ਹੋਇਆ। ਮਿਸਯੂਜ਼ ਹੋ ਕੇ ਉਹਨਾਂ ਨੇ ਪਹਿਲੇ spouse visa ਬੰਦ ਕਰਤਾ, ਉਹਨਾਂ ਨੇ ਉਸ ਤੋਂ ਬਾਅਦ ਜਿਹੜੀ ਇਮੀਗ੍ਰੇਸ਼ਨ ਫੀਸ ਵਧਾਤੀ, ਇਮੀਗ੍ਰੇਸ਼ਨ ਤੋਂ ਬਾਅਦ ਉਹਨਾਂ ਨੇ IHS ਦੀ ਫੀਸ ਵਧਾਤੀ। ਸੋ ਇਹ ਸਾਰੀ ਚੀਜ਼ਾਂ ਨਾ ਫਰੰਟ ਐਂਡ ਤੇ ਤਾਂ ਕੋਈ ਵੀ ਨਹੀਂ ਕਰ ਸਕਦਾ ਹੋਣਾ, ਤਾਂ ਇਹ ਚੀਜ਼ ਬੈਕ ਐਂਡ ਤੇ ਹੀ ਹੈ ਕਿ ਖੁਦ ਨਾ ਮਾੜੇ ਬਣੋ, ਹਾਲਾਤ ਨੂੰ ਮਾੜੇ ਬਣਾਓ, ਰਾਈਟ?
ਜੀ ਜੀ
ਇਹ ਚੀਜ਼ਾਂ ਨੂੰ ਕਰਕੇ ਹੋਇਆ ਕੀ ਹੈ ਕਿ ਬਈ ਬੱਚਾ ਘੱਟ ਜਾਣਾ ਸ਼ੁਰੂ ਹੋ ਗਿਆ। ਇਮੀਗ੍ਰੇਸ਼ਨ ਨੇ ਤਾਂ ਨਹੀਂ ਕਿਹਾ ਕਿ ਵੀ ਸਾਡੇ ਕੋਲ ਬੱਚਾ ਘੱਟ ਆਏ, ਬਟ ਉਹਨਾਂ ਨੇ ਚੀਜ਼ਾਂ ਹੀ ਇੰਨੀਆਂ ਟਾਈਟ ਕਰ ਕਰ ਦੇਣੀਆਂ ਆਉਣ ਵਾਲੇ ਟਾਈਮ 'ਚ ਕਿ ਬੱਚਾ ਵੈਸੇ ਹੀ ਬਹੁਤ ਜ਼ਿਆਦਾ ਟਾਈਟ ਘੱਟ ਹੋ ਜਾਏਗਾ ਜਾਣ ਨੂੰ। ਮੈਂ ਦੁਬਾਰਾ ਉਹੀ ਚੀਜ਼ ਨੂੰ ਦਰਖਾਸਤ ਕਰ ਰਿਹਾ ਕਿ ਬਈ ਬੱਚਾ ਕੁਆਲਿਟੀ ਹੋਵੇ। without ielts ਦੀ ਆਪਸ਼ਨ ਸਾਡੇ ਕੋਲ ਹੈਗੀ ਹੈ। without ielts ਦਾ ਆਪਸ਼ਨ ਮਤਲਬ ਇਹ ਨਹੀਂ ਹੈਗੀ ਹੈ ਕਿ ਬਈ ਤੁਸੀਂ ਉੱਥੇ ਜਾ ਕੇ ਆਪਣਾ ਕਾਲਜ ਸ਼ਿਫਟ, university ਸ਼ਿਫਟ ਕਰੋ ਜਾਂ ਈਜ਼ੀਲੀ ਏਜੰਟ ਨੇ ਭੇਜਤਾ ਤਾਂ ਆਬਵੀਅਸਲੀ ਉੱਥੇ ਜਾ ਕੇ ਤੁਸੀਂ ਆਪਣਾ ਸਟੇਟਸ ਚੇਂਜ ਕਰ ਲਓ। ਪਹਿਲੀ ਗੱਲ, ਸਟੇਟਸ ਚੇਂਜ ਹੁਣ ਨਹੀਂ ਹੋਣੇ। ਜਿਹੜੇ ਬੱਚੇ ਸਟੂਡੈਂਟ ਤੋਂ ਸਕਿੱਲ 'ਚ ਕਨਵਰਟ ਹੋਏ ਹੈ, ਉਹਨਾਂ ਨੇ ਫੈਬਰੂਅਰੀ 'ਚ ਕਹਿ ਦਿੱਤਾ ਸੀਗਾ ਕਿ ਇਹ ਚੀਜ਼ਾਂ ਦਾ ਹੁਣ ਬੈਨ ਲੱਗ ਜਾਣਾ ਹੈ, ਕੋਈ ਚੀਜ਼ਾਂ ਹੁਣ ਅਪਡੇਟ ਨਹੀਂ ਹੋਣੀਆਂ ਆਪਣਾ।
ਜੀ ਜੀ ਜੀ
ਸੋ I still feel ਕਿ ਬਈ UK being one of the best country for education, ਇਹਦਾ ਮਿਸਯੂਜ਼ ਨਾ ਕੀਤਾ ਜਾਵੇ, because ਜੇ ਇਹਦਾ ਮਿਸਯੂਜ਼ ਕੀਤਾ ਗਿਆ, because they are the decision making countries, ਉਹਨਾਂ ਨੇ ਡਿਸੀਜਨ ਦੇਣਾ, ਅਸੀਂ ਫੋਲੋ ਕਰਨਾ ਹੈ ਤੇ ਅਸੀਂ ਅੱਗੇ ਤੁਹਾਡੇ ਨੂੰ ਰਿਲੇ ਕਰਨੀ ਹੈ ਉਹ ਚੀਜ਼।
ਜੀ ਜੀ।
So I also don't want ਕਿ ਬਈ ਪੁਰਾਣੀ ਆਪਣਾ ਤੁਹਾਨੂੰ ਹਾਰਸ਼ ਨਿਊਜ਼ ਦਈਏ ਜਾਂ ਟਫ ਨਿਊਜ਼ ਦਈਏ ਜਿਹਦੇ ਵਿੱਚ ਆਉਣ ਵਾਲੀ ਪੀੜ੍ਹੀ 'ਚ ਇੱਕ ਪ੍ਰੋਬਲਮ ਕ੍ਰੀਏਟ ਹੋਏ ਬਾਹਰ ਜਾਣ ਦੀ। ਅਸੀਂ ਵੀ ਇਹੀ ਚਾਹੁੰਦੇ ਕਿ ਤੁਹਾਡਾ ਜਿਹੜਾ ਫਿਊਚਰ ਹੈਗਾ ਸੈਟਲਡ ਹੋਏ, ਜਾਂ ਭਾਵੇਂ ਇੱਧਰ ਹੋਏ ਜਾਂ ਉੱਧਰ ਹੋਏ, ਬਟ ਇੱਕ ਲਵੀ ਚੰਗੀ ਲਾਈਫ, ਤੁਸੀਂ ਕਿਤੇ ਵੀ ਜਾਓ ਬਟ ਚੰਗੇ ਤਰੀਕੇ ਨਾਲ ਰਹੋ। That is what immigration want, that is what a good consultant wants.
ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਕਿਤੇ ਵੀ ਕੋਈ ਡਾਊਟ ਹੋ ਰਿਹਾ ਤੁਹਾਨੂੰ ਅਗਰ ਆਪਣੀ ਪ੍ਰੋਫਾਈਲ ਨੂੰ ਲੈ ਕੇ। ਸੋ ਉਦਿਤ ਜੀ, ਇੱਕ ਹੋਰ ਗੱਲ ਜੋ ਆਪਾਂ ਰਹਿ ਗਏ, without ielts ਆਪਸ਼ਨ ਨੂੰ ਲੈ ਕੇ ਥੋੜਾ ਜਿਹਾ ਇਨਟੇਕ ਵਾਈਜ਼ ਵੀ ਦੱਸਣਾ, ਕਿਹੜੇ ਇਨਟੇਕ ਵਿੱਚ without ielts ਆਪਸ਼ਨ ਮਿਲ ਸਕਦੀਆਂ ਨੇ?
ਮੈਮ, ਸਾਡੇ ਕੋਲ may intake ਲਈ ਜੇ ਬੱਚਾ ਪਲੱਸ 2 ਦੇ ਵਿੱਚ ਉਹਦੇ ਕੋਲ 60% ਦੇ ਉੱਤੇ ਹੈਗੇ ਪੰਜਾਬ ਬੋਰਡ ਜਾਂ ਹਰਿਆਣਾ ਬੋਰਡ। ਪਹਿਲਾਂ ਮੈਂ without ielts ਨੂੰ ਪ੍ਰਮੋਟ ਨਹੀਂ ਕਰ ਰਿਹਾ ਸੀਗਾ, ਹੁਣ ਮੈਂ ਕਰ ਰਿਹਾ। ਜੇ ਬੱਚੇ ਦੇ ਆਪਣੇ 60 ਤੋਂ ਉੱਤੇ ਹੈਗੇ ਪੰਜਾਬ ਜਾਂ ਹਰਿਆਣਾ ਬੋਰਡ 'ਚ, ਅੰਡਰ ਗ੍ਰੈਜੂਏਟ ਜਾਂ ਮਾਸਟਰਸ ਲਈ ਜਾਣਾ ਚਾਹੁੰਦਾ ਹੈ, ਗ੍ਰੈਜੂਏਸ਼ਨ ਵਿੱਚ ਉਹਦਾ MOI English ਸੀਗਾ, ਇੰਗਲਿਸ਼ ਮੀਡੀਅਮ, ਤਾਂ ਅਸੀਂ ਉਹਨੂੰ UG and PG without IELTS the option ਦੇ ਸਕਦੇ ਹਾਂ।
ਜੀ, ਠੀਕ ਹੈ, ਬਿਲਕੁਲ। ਸੋ without ielts ਆਪਸ਼ਨ ਨੂੰ ਲੈ ਕੇ ਸਟੂਡੈਂਟਸ ਹੋਰ ਜਾਣਨਾ ਚਾਹੁੰਦੇ ਨੇ ਜਾਂ ਫਿਰ ਆਪਣੀ ਐਡਮਿਸ਼ਨ ਨੂੰ ਲੈ ਕੇ may ਸੈਪਟੈਂਬਰ ਇਨਟੇਕ ਲਈ ਕੋਈ ਵੀ ਸਟੂਡੈਂਟ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਸਹੀ ਪ੍ਰੋਸੈਸ ਸਮਝਣਾ ਚਾਹੁੰਦਾ ਹੈ, ਸਹੀ ਕੋਰਸਿਸ ਬਾਰੇ ਜਾਣਨਾ ਚਾਹੁੰਦਾ ਹੈ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਚੋਪੜਾ ਕੰਸਲਟੈਂਸੀ ਤੋਂ ਹਾਸਲ ਕਰੋ। ਬਹੁਤ ਬਹੁਤ thanks ਉਦੇ ਜੀ, UK study visa ਨੂੰ ਲੈ ਕੇ ਕਾਫੀ ਖਾਸ ਗੱਲਾਂ ਤੁਸੀਂ ਸਟੂਡੈਂਟਸ ਨੂੰ ਸਮਝਾਈਆਂ ਨੇ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
ਸਤਿ ਸ਼੍ਰੀ ਅਕਾਲ ਜੀ।